ਲਾਈਟ ਘੱਟ।
ਨਾ, ਨਾ, ਨਾ ਸੁੱਟੋ ਭਰਾ, ਪਿੱਛੋਂ ਤੁਸੀਂ ਬਚਾਓਗੇ। ਬੱਚੇ ਤਾਂ ਅਸੀਂ ਨਹੀਂ ਇੱਥੇ ਲੱਗਣ ਦੇਣਾ, ਲੱਗਣ ਦੇਣਾ ਇੱਥੇ।
ਬਸ ਅਸੀਂ ਖੰਭਾ ਨਹੀਂ ਲੱਗਣ ਦੇਣਾ ਇੱਥੇ। ਖੰਭੇ ਲੱਗ ਗਏ, ਟਰਾਂਸਫਾਰਮਰ ਲੱਗ ਗਿਆ। ਅਸੀਂ ਸਿਰਫ ਇਹੀ ਕਹਿੰਦੇ ਆ,
ਖੰਭੇ ਨਹੀਂ ਲੱਗਣ, ਪਾਰਲੇ ਪਾਸੇ ਲਾ ਲਓ, ਜਗ੍ਹਾ ਹੈ ਉੱਧਰ।
ਜੇ ਇੰਦੀ ਜਗ੍ਹਾ ਨਾ ਸਾਡੀ ਵੀ ਜਗ੍ਹਾ।
ਹੋਰ।
ਚਲੋ, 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 ਚਲੋ। ਇੱਥੇ ਰਹੋ।
ਇੱਥੇ ਰਹਿਣਾ, ਇੱਥੇ ਰਹਿਣਾ।
ਫੋਨ ਆ, ਚਲੋ ਫੋਨ ਫੜਾਈ। ਫੋਨ ਲੈ ਆਂਦੇ। ਓਏ ਫੋਨ ਫੜਾਈ। ਨੋ, ਨੋ, ਫੋਨ ਫੜਾਈ ਮੈਨੂੰ ਫੋਨ।
ਚੱਲ ਦੋਸਤ। ਉਹ ਆ ਜਾ, ਉੱਥੇ ਬਹਿ ਕੇ ਮੁਕਾਨੇ ਆ ਤੁਹਾਡੀ। ਚਲੋ ਆਓ, ਆਓ ਗੱਲ ਮੁਕਾਈਏ, ਚਲੋ।
ਮਤਲਬ ਸਾਡਾ ਫਾਲਤੂ ਬੋਲਣ ਦਾ।
ਨਹੀਂ, ਤੇਰਾ ਮਤਲਬ ਕੀ ਹੈ ਸਾਡੇ ਨਾਲ ਬੋਲਣਾ? ਤੇਰਾ ਮਤਲਬ ਕੀ ਹੈ ਬੋਲਣਾ ਸਾਡੇ ਨਾਲ?
ਤੇਰਾ ਕੀ ਮਤਲਬ ਹੈ ਬੋਲਣਾ?
ਓਏ ਮਾਰਿਆ ਮਾਰੋ, ਮਾਰੋ, ਮਾਰੋ।
ਰੋੜੇ ਨਾ ਸੁੱਟੋ।
ਨਹੀਂ ਲੱਗਣ ਦੇਣਾ ਬਸ। ਝੰਡੇ ਸੁੱਟਣ ਦੇ।
ਨਮਸਕਾਰ ਦੋਸਤੋ, ਮੈਂ ਹਾਂ ਅਸ਼ੋਕ ਤੇ ਤੁਸੀਂ ਦੇਖ ਰਹੇ ਹੋ Pathankot Media। ਦੋਸਤੋ, ਇਸ ਵੇਲੇ ਅਸੀਂ ਪਹੁੰਚੇ ਹਾਂ ਪਠਾਨਕੋਟ ਦਾ ਹਲਕਾ ਪੋਆ ਹੈਗਾ, ਪਿੰਡ ਹੈਗਾ ਸ਼ੇਰਪੁਰ ਗਿੱਦੜਪੁਰ। ਤੁਹਾਨੂੰ ਤਸਵੀਰਾਂ ਦਿਖਾਵਾਂਗੇ। ਇੱਥੇ ਇੱਕ ਸਰਕਾਰੀ ਜਿਹੜਾ ਟਰਾਂਸਫਾਰਮ ਲੱਗਣਾ, ਉਹਨੂੰ ਲੈ ਕੇ ਇੱਥੇ ਕਾਫੀ ਲੋਕਾਂ ਦੇ ਵਿੱਚ ਰੋਸ਼ ਹੈ। ਲੋਕਾਂ ਦਾ ਕਹਿਣਾ ਹੈ ਕਿ ਸਾਡੇ ਛੋਟੇ ਛੋਟੇ ਬੱਚੇ ਹੈਗੇ ਨੇ, ਆਪਾਂ ਗਲੀ ਦੇ ਵਿੱਚ ਟਰਾਂਸਫਾਰਮ ਨਹੀਂ ਲੱਗਣ ਦੇਣਾ। ਇੱਥੇ ਬਿਜਲੀ ਵਿਭਾਗ ਦੇ ਜਿਹੜੇ ਕਰਮਚਾਰੀ ਨੇ, ਜੇ+ਈ ਹੈਗੇ ਮਨਦੀਪ ਜੀ, ਉਹ ਪਹੁੰਚੇ ਨੇ। ਦੱਸ ਦਈਏ ਕਿ ਆਏ ਦਿਨ ਸੁਰਖੀਆਂ ਦੇ ਵਿੱਚ ਮਨਦੀਪ ਜੀ ਰਹਿੰਦੇ ਨੇ ਜੇ+ਈ, ਆਏ ਦਿਨ ਕਿਤੇ ਨਾ ਕਿਤੇ ਇਹਨਾਂ ਦਾ ਪੇਚਾ ਪਿਆ ਰਹਿੰਦਾ। ਅੱਜ ਵੀ ਇੱਥੇ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿਵੇਂ ਜਿਹੜਾ ਲੋਕਾਂ ਵੱਲੋਂ ਰੋਸ਼ ਕੀਤਾ ਜਾ ਰਿਹਾ ਹੈ ਇਸ ਜੇ+ਈ ਦਾ। ਇਹਨਾਂ ਵੱਲੋਂ ਇੱਕ ਟਰਾਂਸਫਾਰਮ ਜਿਹੜਾ ਹੈਗਾ ਗਲੀ ਦੇ ਵਿੱਚ ਲਗਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਨਾਲ ਹੀ ਤੁਹਾਨੂੰ ਤਸਵੀਰਾਂ ਦਿਖਾਵਾਂ, ਦੇਖ ਸਕਦੇ ਹੋ ਟੋਏ ਕੱਢੇ ਨੇ ਬਿਲਕੁਲ ਨਾਲ ਜਿਹੜਾ ਹੈਗਾ। ਇਹ ਵੀ ਸਰਕਾਰੀ ਜਗ੍ਹਾ ਹੈਗੀ ਹੈ ਤੇ ਇਹ ਵੀ ਸਰਕਾਰੀ। ਜੇ+ਈ ਸਾਹਿਬ ਨਾਲ ਗੱਲਬਾਤ ਕੀਤੀ, ਉਹ ਕਹਿੰਦੇ ਸਰਕਾਰੀ ਜਗ੍ਹਾ ਦੇ ਵਿੱਚ ਆਪਾਂ ਕਿਤੇ ਵੀ ਜਿਹੜਾ ਟਰਾਂਸਫਾਰਮ ਨਹੀਂ ਲਗਾ ਸਕਦੇ, ਕਿਉਂਕਿ ਪਾਰ ਸਰਕਾਰੀ ਹੈ। ਦੇਖ ਸਕਦੇ ਹੋ ਇੱਕ ਛੋਟੀ ਜਿਹੀ ਦੀਵਾਰ ਹੈਗੀ ਆ, ਇਹਨੂੰ ਟੱਪ ਕੇ ਪਾਰ ਵੀ ਲੱਗ ਸਕਦਾ। ਜੇ ਉਹ ਸਰਕਾਰੀ ਜਗ੍ਹਾ ਤੇ ਕਿਆ ਇਹ ਸਰਕਾਰੀ ਜਗ੍ਹਾ ਨਹੀਂ ਹੈਗੀ? ਦੂਸਰੇ ਪਾਸੇ ਤਸਵੀਰਾਂ ਦਿਖਾਵਾਂਗੇ, ਤਾਰ ਪਈ ਹੋਈ ਹੈ ਅੰਦਰ। ਕਹਿੰਦੇ ਨੇ ਉਸ ਸਰਕਾਰੀ ਜਗ੍ਹਾ ਦੇ ਵਿੱਚ ਇੱਕ ਖੰਭਾ ਲਗਾਉਣਾ, ਦੂਰ ਦੇਖ ਸਕਦੇ ਹੋ ਜਿੱਥੋਂ ਤਾਰ ਆਣੀ, ਉਹਨੂੰ ਸਪੋਰਟ ਦੇਣ ਦੇ ਲਈ ਇੱਥੇ ਖੰਭਾ ਲੱਗਣਾ, ਕਿਆ ਉਹ ਸਰਕਾਰੀ ਜ਼ਮੀਨ ਦੇ ਵਿੱਚ ਨਹੀਂ ਲੱਗਣਾ? ਐਸਡੀਓ ਸਾਹਿਬ ਨਾਲ ਵੀ ਸਾਡੀ ਫੋਨ ਤੇ ਗੱਲਬਾਤ ਹੋਈ, ਉਹਨਾਂ ਕਿਹਾ ਸਰਕਾਰੀ ਜਗ੍ਹਾ ਦੇ ਵਿੱਚੋਂ ਆਪਾਂ ਖੰਭੇ ਬਾਹਰ ਕੱਢਣੇ ਆ, ਨਾ ਕਿ ਅੰਦਰ ਲਗਾਉਣੇ ਨੇ। ਤਸਵੀਰਾਂ ਤੁਹਾਨੂੰ ਵਾਰ-ਵਾਰ ਦਿਖਾ ਰਿਹਾ। ਇੱਧਰ ਜੇ+ਈ ਸਾਹਿਬ ਨਾਲ ਬਹਿਸ ਚੱਲਣ ਡਈ ਹੈ ਲੋਕਾਂ ਦੀ। ਲੋਕਾਂ ਦੀ ਇੱਕੋ ਹੀ ਮੰਗ ਹੈ ਕਿ ਆਪਾਂ ਕੁਛ ਵੀ ਹੋ ਜਾਏ, ਸਾਡੇ ਬੱਚਿਆਂ ਨੂੰ ਖਤਰਾ, ਆਪਾਂ ਇੱਥੇ ਜਿਹੜਾ ਟਰਾਂਸਫਾਰਮ ਨਹੀਂ ਲੱਗਣ ਦੇਣਾ। ਲੋਕਾਂ ਦੀ ਗੱਲਬਾਤ ਸੁਣਾਵਾਂਗੇ ਆਪਾਂ। ਦੂਸਰੇ ਪਾਸੇ ਦੇਖ ਸਕਦੇ ਹੋ ਖੰਭੇ ਇਹ ਹੈਗੇ ਨੇ ਜਿਹੜੇ ਜ਼ਬਰਦਸਤੀ ਲੋਕਾਂ ਦੇ ਵਿਰੋਧ ਦੇ ਬਾਵਜੂਦ ਲਗਾਏ ਜਾ ਰਹੇ ਨੇ। ਦੱਸ ਦਈਏ ਕਿ ਇੱਕ ਗੱਲ ਆਮ ਸੁਣਨ ਨੂੰ ਆਉਂਦੀ ਹੈ ਕਿ ਜਦੋਂ ਲੋਕਾਂ ਨੂੰ ਕੋਈ ਪਰੇਸ਼ਾਨੀ ਹੋਏ, ਚਾਹੇ ਟਾਵਰ ਹੋਏ, ਚਾਹੇ ਟਰਾਂਸਫਾਰਮ ਹੋਏ, ਲੋਕਾਂ ਨੂੰ ਅਗਰ ਪਰੇਸ਼ਾਨੀ ਹੈ ਤਾਂ ਉਸ ਜਗ੍ਹਾ ਤੇ ਨਹੀਂ ਲਗਾਇਆ ਜਾ ਸਕਦਾ। ਤੁਹਾਨੂੰ ਗੱਲਬਾਤ ਸੁਣਾਉਂਦੇ ਹਾਂ ਲੋਕਾਂ ਨਾਲ ਕੀਤੀ ਹੋਈ, ਕੀ ਰੋਸ਼ ਆ ਉਹਨਾਂ ਦਾ, ਤੇ ਉਹਦੇ ਬਾਅਦ ਜੇ+ਈ ਨਾਲ ਜਿਹੜੇ ਮਨਦੀਪ ਜੀ ਹੈਗੇ ਉਹਨਾਂ ਨਾਲ ਗੱਲਬਾਤ ਸੁਣਾਉਂਦੇ ਹਾਂ ਕਿ ਉਹਨਾਂ ਦਾ ਬਿਆਨ ਕੀਤੀ ਹੋਈ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Pathankot Media।
ਹਾਂਜੀ ਸਰ, ਕੀ ਨਾਂ ਜੀ ਆਪਣਾ?
ਮੇਰਾ ਨਾਮ ਜੀ ਅਸ਼ਵਨੀ ਕੁਮਾਰ, ਪਿੰਡ ਸ਼ੇਰਪੁਰ ਗਿੱਦੜਪੁਰ।
ਕੀ ਪ੍ਰੋਬਲਮ ਆ ਰਹੀ ਜਿਹੜਾ ਤੁਹਾਡੇ ਤੇ ਰੋਸ਼ ਕੀਤਾ ਜਾ ਰਿਹਾ ਬਿਜਲੀ ਵਿਭਾਗ ਦੇ ਖਿਲਾਫ ਤੇ ਜੇਈ ਦੇ ਖਿਲਾਫ?
ਸਰ, ਐਕਚੁਅਲੀ ਗੱਲ ਇਹ ਹੈ ਕਿ ਇੱਥੇ ਸਰੇਆਮ ਧੱਕੇਸ਼ਾਹੀ ਹੋ ਰਹੀ ਆ। ਬਿਜਲੀ ਬੋਰਡ ਦੇ ਜੇ+ਈ ਸਾਹਿਬ ਮਨਦੀਪ ਜੀ, ਉਹ ਸਰੇਆਮ ਧੱਕੇਸ਼ਾਹੀ ਕਰ ਰਹੇ ਆ। ਉਹ ਸਾਡੇ ਇੱਥੇ 5, 7, 10 ਘਰ ਹੈਗੇ ਆ। ਸਾਡੇ ਇੱਥੇ ਘਰਾਂ ਦੇ ਓਪੋਜਿਟ ਸਾਹਮਣੇ ਇੱਥੇ ਟਰਾਂਸਫਾਰਮ ਲਗਾਇਆ ਜਾ ਰਿਹਾ, ਜਿਹੜਾ ਕਿ ਸਾਨੂੰ ਨਹੀਂ ਮਨਜ਼ੂਰ। ਸਾਡੇ ਪਰਿਵਾਰਾਂ ਦੇ ਛੋਟੇ ਛੋਟੇ ਬੱਚੇ ਜਿਹੜੇ ਆ, ਇਹਨਾਂ ਨੂੰ ਇੱਥੇ ਜੀ ਬਹੁਤ ਸਾਨੂੰ ਰਿਸਕ ਆ, ਖਤਰਾ ਆ। ਅਸੀਂ ਕਹਿੰਦੇ ਆ ਕਿ ਇੱਥੇ 2 ਫੁੱਟ ਪਿੱਛੇ ਪੰਚਾਇਤ ਦੀ ਹੀ ਸਾਡੇ ਹਰੀਜਨ ਪਲਾਟਾਂ ਦੀ ਜਗ੍ਹਾ ਆ, 2 ਫੁੱਟ ਪਿੱਛੇ ਅਸੀਂ ਜੇ+ਈ ਸਾਹਿਬ ਨੂੰ ਕਿਹਾ ਕਿ ਇੱਥੇ ਟਰਾਂਸਫਾਰਮ ਲਗਾ ਦਿਓ। ਜੇ+ਈ ਸਾਹਿਬ ਕਹਿੰਦੇ ਕਿ ਮੈਂ ਇੱਥੇ ਲਗਾਉਣਾ ਆ, ਤੁਸੀਂ ਜੋ ਕਰਨਾ ਕਰ ਲਓ। ਸਰ, ਸਾਨੂੰ ਅਸੀਂ ਪ੍ਰਸ਼ਾਸਨ ਅੱਗੇ ਆਸ ਕਰਨੇ, ਉਮੀਦ ਕਰਨੇ ਆ ਕਿ ਸਾਨੂੰ ਆਸ਼ਵਾਸਨ ਦਿੱਤਾ ਜਾਏ, ਸਾਡਾ ਇੱਥੇ ਕੰਮ ਗਲਤ ਨਾ ਹੋਇਆ ਜਾਏ। ਇਹ ਧੱਕੇ ਨਾਲ ਕਰ ਰਹੇ ਆ ਔਰ ਇੱਥੇ ਪੰਚਾਇਤ ਦੀ ਜਗ੍ਹਾ ਆ, 2 ਫੁੱਟ ਆ। ਜੇ+ਈ ਸਾਹਿਬ ਕਹਿੰਦੇ ਇੱਥੇ ਟਰਾਂਸਫਾਰਮ ਲਗਾਉਣਾ ਆ, ਸਾਨੂੰ ਜਗ੍ਹਾ ਨਾ ਮਨਜ਼ੂਰ ਆ। ਇਸ ਕਰਕੇ ਅਸੀਂ ਇਹੀ ਚਾਹੁੰਦੇ ਆ ਕਿ ਸਾਨੂੰ ਇੱਥੇ ਬਹੁਤ ਹੀ ਖਤਰਾ ਆ ਟਰਾਂਸਫਾਰਮ ਦਾ, ਤੇ ਇੱਥੇ ਨਾ ਲਗਾਇਆ ਜਾਏ।
ਕਹਿੰਦੇ ਨੇ ਜਦੋਂ ਕੋਈ ਟਾਵਰ ਹੋਏ ਜਾਂ ਇਹ ਟਰਾਂਸਫਾਰਮ ਹੋਏ, ਕਿਤੇ ਪ੍ਰੋਬਲਮ ਹੁੰਦੀ ਹੋਏ ਮੁਹੱਲੇ ਵਾਸੀਆਂ ਨੂੰ ਤੇ ਉੱਥੇ ਨਹੀਂ ਲੱਗਦਾ, ਫਿਰ ਵੀ ਧੱਕੇ ਨਾਲ ਲਗਾ ਰਹੇ ਨੇ।
ਹਾਂਜੀ, ਧੱਕੇ ਨਾਲ ਸਰ, ਧੱਕੇ ਨਾਲ। ਜੇ+ਈ ਸਾਹਿਬ ਕਹਿੰਦੇ ਆ ਕਿ ਮੈਂ ਇੱਥੇ ਹੀ ਲਗਾਉਣਾ ਆ। ਸਰ, ਪਤਾ ਨਹੀਂ ਉਹਨਾਂ ਨੂੰ ਕਿਹਦੀ ਕੋਈ ਸਪੋਰਟ ਹੈਗੀ ਆ, ਕਿਹਦੇ ਕਿਸੇ ਬੰਦੇ ਦੀ, ਅਸੀਂ ਨਾਂ ਨਹੀਂ ਲੈਣਾ ਚਾਹੁੰਦੇ, ਪਰ ਉਹ ਕਹਿੰਦੇ ਕਿ ਮੈਂ ਇੱਥੇ ਹੀ ਲਗਾਉਣਾ, ਤੁਸੀਂ ਜੋ ਕਰਨਾ ਕਰ ਲਓ। ਸਰ, ਸਾਡੇ ਇੱਥੇ ਛੋਟੇ ਛੋਟੇ ਬੱਚੇ ਆ, ਸਾਰਿਆਂ ਨੂੰ ਖਤਰਾ ਆ। ਇੱਥੇ ਡੰਗਰ ਪਸ਼ੂ ਰੱਖੇ ਹੋਏ ਲੋਕਾਂ ਨੇ, ਉਹਨਾਂ ਨੂੰ ਖਤਰਾ ਹੈਗਾ ਆ। ਇਹ ਘਰਾਂ ਦੇ ਸਾਹਮਣੇ ਓਪੀਟ ਲਗਾਉਂਦੇ ਪਏ ਆ ਔਰ ਤੁਸੀਂ ਦੇਖੋ, 2 ਫੁੱਟ ਸਾਹਮਣੇ ਹੀ ਜਗ੍ਹਾ ਪੰਚਾਇਤ ਦੀ ਆ। ਜੇ ਸਾਹਿਬ ਕਹਿੰਦੇ ਕਿ ਮੈਂ ਪੰਚਾਇਤ ਦੀ ਜਗ੍ਹਾ ਵਿੱਚ ਟਰਾਂਸਫਾਰਮ ਨਹੀਂ ਲਗਾਉਣਾ ਔਰ ਉੱਥੇ 2 ਫੁੱਟ ਡੰਗਾ ਲੱਗਿਆ ਹੋਇਆ ਆ। ਔਰ ਸਰ, ਇੱਥੇ ਪਹਿਲਾਂ ਵੀ ਇੱਕ ਟਰਾਂਸਫਾਰਮ ਲੱਗਿਆ ਹੋਇਆ, ਉਹ ਵੀ ਚਾਰ ਦੀਵਾਰੀ ਦੇ ਅੰਡਰ ਲੱਗਿਆ ਹੋਇਆ ਆ। ਇਹ ਸਰ ਸਾਡੀ ਪੰਚਾਇਤ ਦੀ ਜਗ੍ਹਾ ਆ, ਗਰਾਊਂਡ ਕੱਟੀ ਹੋਈ ਆ ਔਰ ਵਾਟਰ ਸਪਲਾਈ ਵੀ ਅਸੀਂ ਸਾਈਡ ਤੇ ਕੱਟੀ ਹੋਈ ਆ, ਉਹਦੇ ਸਾਈਡ ਤੇ ਜਗ੍ਹਾ ਆ। ਪਰ ਸਰ, ਜੇ ਸਾਹਿਬ ਕਹਿੰਦੇ ਮੈਂ ਇੱਥੇ ਲਗਾਉਣਾ ਹੈ। ਸਰ, ਪਤਾ ਨਹੀਂ ਕੀ ਮਜਬੂਰੀ ਉਹਦੀ ਜਾਂ ਕੀ ਆ, ਕੋਈ ਧੱਕੇਸ਼ਾਹੀ ਸਰੇਆਮ ਕਰਦੇ ਪਏ ਆ।
ਕੀ ਨਾਮ ਹੈ ਆਪਣਾ?
ਮੇਰਾ ਨਾਮ ਰੇਨੂ।
ਕੀ ਦਿੱਕਤ ਹੈਗੀ ਹੈ, ਤੁਸੀਂ ਨਾਅਰੇਬਾਜ਼ੀ ਕਰ ਰਹੇ ਜੇਈ ਦੇ ਖਿਲਾਫ ਤੇ ਬਿਜਲੀ ਵਿਭਾਗ ਦੇ ਖਿਲਾਫ?
ਸਰ, ਸਾਨੂੰ ਨਾ ਦਿੱਕਤ ਹੈ ਕਿ ਸਾਡੇ ਛੋਟੇ ਛੋਟੇ ਬੱਚੇ ਆ, ਸਾਨੂੰ ਪਰੇਸ਼ਾਨੀ ਹੈ ਕਿ ਸਾਡੇ ਦਰਵਾਜ਼ੇ ਦੇ ਵਿੱਚ ਲਗਾਉਂਦੇ ਪਏ ਆ, ਬੂਹੇ ਵਿੱਚ। ਅਸੀਂ ਲਗਾਉਣ ਨਹੀਂ ਦੇਣਾ ਇੱਥੇ। ਸਾਨੂੰ ਪਰੇਸ਼ਾਨੀ ਆ, ਅਸੀਂ ਕਹਿੰਦੇ ਆ ਕਿ ਉੱਥੇ ਲੱਗੇ, ਪੰਚਾਇਤ ਦੀ ਜਗ੍ਹਾ ਹੈਗੀ ਆ, ਉਹਦੇ ਬਾਵਜੂਦ ਵੀ ਸਾਡੇ ਇੱਥੇ ਲਗਾਉਂਦੇ ਪਏ ਆ ਗੇਟ 'ਚ। ਅਸੀਂ ਨਹੀਂ ਲਗਾਉਣ ਦੇਣਾ ਹੈਗਾ। ਹਾਂਜੀ, ਅਸੀਂ ਜੇਈ ਸਾਹਿਬ ਨੂੰ ਬੋਲਿਆ, ਸਾਡੀ ਕੁਛ ਨਹੀਂ ਮੰਗ, ਸਾਡੀ ਕੁਛ ਨਹੀਂ ਮੰਨਦੇ ਪਏ, ਉਹ ਗੱਲ ਨਹੀਂ ਮੰਨਦੇ ਪਏ।
ਮੌਕੇ ਤੇ ਅਧਿਕਾਰੀ ਆਏ ਦੇ ਨੇ?
ਹਾਂਜੀ, ਆਏ ਦੇ ਆ। ਉਹ ਕੁਛ ਸਾਡੀ ਸੁਣਦੇ ਨਹੀਂ ਪਏ ਬਸ।
ਕੀ ਕਹਿੰਦੇ ਨੇ?
ਅਸੀਂ ਸਿਰਫ
ਕੁਛ ਨਹੀਂ, ਉਹ ਕਹਿੰਦੇ ਨਹੀਂ ਲੱਗਣਾ, ਅਸੀਂ ਇੱਥੇ ਹੀ ਲਗਾਉਣਾ ਵਾ। ਸਾਡੀ ਇਹੀ ਮੰਗ ਆ, ਅਸੀਂ ਨਹੀਂ ਲਗਾਉਣ ਦੇਣਾ। ਸਾਡੇ 10-12 ਘਰ ਆ, ਸਾਨੂੰ ਦਿੱਕਤ ਹੈ, ਅਸੀਂ ਨਹੀਂ ਇੱਥੇ ਲੱਗਣ ਦੇਣਾ, ਚਾਹੇ ਕੁਛ ਵੀ ਹੋ ਜਾਏ।
ਆਪਣਾ?
ਚੰਚਲਾ ਦੇਵੀ ਜੀ।
ਕੀ ਪ੍ਰੋਬਲਮ ਆ ਰਹੀ ਹੈ ਜਿਹੜਾ ਤੁਸੀਂ ਰੋਸ਼ ਕਰਨ ਦੇ ਹੋ ਮੁਹੱਲੇ ਵਿੱਚ?
ਸਰ ਜੀ, ਇਹ ਸਾਡੇ ਨਾ ਬੂਹੇ ਦੇ ਵਿੱਚ ਲੱਗੇ ਕਰਦਾ ਟਰਾਂਸਫਾਰਮ। ਕੱਲ੍ਹ ਨੂੰ ਸਾਡੇ ਇੱਥੇ ਛੋਟੇ ਛੋਟੇ ਬੱਚੇ ਵੀ ਹੈ, ਡੰਗਰ ਵੀ ਹੈਗੇ ਆ। ਕੱਲ੍ਹ ਨੂੰ ਸਿਰ ਮਾਰਨ ਚਾਹੇ ਕੁਛ ਵੀ ਕਰਨ, ਸਿਰਫ 2 ਫੁੱਟ ਡੰਗਾ ਇਹਦੇ ਪਿਛਲੇ ਪਾਸੇ ਲੈ ਜਾਣਾ, ਉਹ ਵੀ ਪੰਚਾਇਤ ਦੀ ਜਗ੍ਹਾ, ਉੱਥੇ ਲਾ ਦੇਣ, ਸਾਨੂੰ ਹੋਰ ਕੋਈ ਦਿੱਕਤ ਨਹੀਂ ਹੈ। ਅਸੀਂ ਸਿਰਫ ਇਹੀ ਕਹਿੰਦੇ ਹਾਂ ਵੀ ਸਿਰਫ ਇੱਥੇ ਸੜਕ 'ਚ ਨਹੀਂ ਲੱਗਣਾ ਚਾਹੀਦਾ, ਸੜਕ ਦੇ ਪਾਰਲੇ ਪਾਸੇ ਲੱਗ ਜੇ, ਹੋਰ ਸਾਨੂੰ ਕੋਈ ਦਿੱਕਤ ਨਹੀਂ ਹੈ। ਅਸੀਂ ਸਿਰਫ ਇਹੀ ਗੱਲ ਕਹਿੰਦੇ ਹਾਂ ਵੀ ਡੰਗੇ ਦੇ ਪਿਛਲੇ ਪਾਸੇ ਲੱਗ ਜੇ, 2 ਫੁੱਟ ਬਾਹਰਲੇ ਪਾਸੇ ਟਰਾਂਸਫਾਰਮ।
ਤੁਸੀਂ ਇਕੱਠੇ ਹੋਏ, ਮੌਕੇ ਦੇ ਅਧਿਕਾਰੀ ਵੀ ਆਏ ਨੇ ਬਿਜਲੀ ਵਾਲੇ?
ਹਾਂਜੀ, ਆਏ ਹੋਏ ਆ ਨਾ।
ਕੀ ਕਹਿੰਦੇ ਨੇ?
ਉਹ ਬਸ ਇਹੀ ਕਹਿ ਰਹੇ ਆ, ਸਾਰੇ ਜਣੇ ਕਹਿ ਰਹੇ ਆ, ਇੱਕ ਅਧਿਕਾਰੀ ਨਹੀਂ ਕਹਿ ਰਿਹਾ। ਸਾਰੇ ਜਣੇ ਇਹੀ ਕਹਿੰਦੇ ਵੀ ਅਸੀਂ ਜ਼ਬਰਦਸਤੀ ਇੱਥੇ ਹੀ ਲਾਣਾ ਹੈ ਟਰਾਂਸਫਾਰਮ, ਅਸੀਂ ਬਾਹਰ ਨਹੀਂ ਲਾਣਾ।
ਕਿਆ ਕੋਈ ਰੰਜਿਸ਼ਬਾਜੀ ਹੈਗੀ ਹੈ?
ਇਹ ਨਹੀਂ ਪਤਾ ਸਾਨੂੰ ਵੀ ਰੰਜਿਸ਼ਬਾਜੀ ਹੋ ਸਕਦੀ ਹੈ।
ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਤਾਂ ਬਸ ਇਹੀ ਕਹਿੰਦੇ ਆ ਵੀ ਸਰ ਡੰਗੇ ਤੋਂ ਪਾਰ ਲੱਗਣਾ ਚਾਹੀਦਾ ਸਾਡਾ ਟਰਾਂਸਫਾਰਮ, ਇੱਥੇ ਰਸਤੇ ਦੇ ਵਿੱਚ ਨਹੀਂ ਲੱਗਣਾ ਚਾਹੀਦਾ, ਸੜਕ 'ਚ ਨਹੀਂ ਲੱਗਣਾ ਚਾਹੀਦਾ।
ਸਰ, ਕੀ ਨਾਂ ਜੀ ਆਪਣਾ?
ਮੇਰਾ ਨਾਮ ਸੀ ਮਨਦੀਪ ਸਿੰਘ।
ਜੇਈ ਹੋ ਤੁਸੀਂ ਬਿਜਲੀ?
ਜੀ ਸਰ, ਜੀ ਸਰ, ਹਾਂਜੀ।
ਇਹ ਜਿਹੜਾ ਗਿੱਦੜਪੁਰ ਸ਼ੇਰਪੁਰ ਦੇ ਵਿੱਚ ਇੱਕ ਰੋਸ਼ ਕੀਤਾ ਜਾ ਰਿਹਾ ਤੁਹਾਡੇ ਖਿਲਾਫ ਟਰਾਂਸਫਾਰਮ ਨੂੰ ਲੈ ਕੇ, ਕੀ ਹੈਗਾ ਮਾਮਲਾ?
ਮਾਮਲਾ ਕੋਈ ਨਹੀਂ ਸਰ, ਐਸਟੀਮੇਟ ਪਾਸ ਹੋਇਆ ਜੀ, ਠੀਕ ਹੈ ਜੀ। ਇਹ ਕਹਿ ਰਿਹਾ ਕਿ ਚਾਰ ਦੀਵਾਰੀ ਦੇ ਅੰਦਰ ਆਪਣੇ ਟਰਾਂਸਫਾਰਮਰ ਰੱਖਣਾ, ਜਦ ਕਿ ਮਹਿਕਮੇ ਦੀਆਂ ਹਦਾਇਤਾਂ ਕਹਿੰਦੀਆਂ ਕਿ ਕੋਈ ਵੀ ਚਾਰ ਦੀਵਾਰੀ ਦੇ ਅੰਦਰ ਅਸੀਂ ਟਰਾਂਸਫਾਰਮਰ ਨਹੀਂ ਰੱਖ ਸਕਦੇ। ਇਹਨਾਂ ਦੇ ਬੂਹੇ ਦੇ ਅੱਗੇ ਟਰਾਂਸਫਾਰਮਰ ਆਇਆ ਸੀ, ਇਹਨਾਂ ਨੇ ਕਿਹਾ ਸੀ ਥੋੜ੍ਹਾ ਉਹਨੂੰ ਅੱਗੇ ਕਰ ਦਿਓ। ਅਸੀਂ ਇਹਨਾਂ ਦੀ ਗੱਲ ਮੰਨ ਕੇ ਉਹਨੂੰ ਅੱਗੇ ਕਰਤਾ। ਹੁਣ ਇਹ ਉੱਥੇ ਵੀ ਨਹੀਂ ਲੱਗਣ ਦਿੰਦੇ, ਸਰਕਾਰੀ ਕੰਮ 'ਚ ਵਿਘਨ ਪਾ ਰਹੇ ਆ। ਸਾਰੇ ਪਿੰਡ ਦੇ ਸਹਿਮਤ ਹੈਗੇ ਆ ਇੱਥੇ ਲੱਗਣ 'ਚ, ਨਾਲੇ ਅਸੀਂ ਕਿਸੇ ਦੀ ਜਗ੍ਹਾ 'ਚ ਨਹੀਂ ਲਾ ਰਹੇ ਸਰ।
ਤੁਹਾਡੇ ਬੈਕ ਸਾਈਡ ਇੱਕ ਟਰਾਂਸਫਾਰਮ ਲੱਗਾ, ਕਹਿੰਦੇ ਉਹ ਵੀ ਸਰਕਾਰੀ 'ਚ ਲੱਗਾ।
ਕਿਹੜਾ? ਉਹ ਸਰ ਵੇਖੋ ਜੀ, ਉਹ ਜਿਹੜੇ ਵੀ ਜੇਈ ਨੇ ਲਾਇਆ, ਉਹ ਜਵਾਬਦੇਹੀ ਉਹਦਾ ਜੀ।
ਮਤਲਬ ਗਲਤ ਲਗਾਇਆ ਉਹ ਵੀ ਫਿਰ?
ਨਹੀਂ ਨਹੀਂ, ਉਹ ਮੈਂ ਨਹੀਂ ਕਹਿੰਦਾ ਗਲਤ ਲਾਇਆ, ਬਿਲਕੁਲ ਨਹੀਂ ਕਹਾਂਗਾ।
ਅੱਛਾ, ਇੱਕ ਗੱਲ ਸੀਗੀ ਕਿ ਕਹਿੰਦੇ ਨੇ ਜਦੋਂ ਪਿੰਡ ਵਾਸੀਆਂ ਨੂੰ ਜਾਂ ਮੁਹੱਲਾ ਵਾਸੀਆਂ ਨੂੰ ਕੋਈ ਪ੍ਰੋਬਲਮ ਹੋਏ, ਟਾਵਰ ਹੋਏ, ਚਾਹੇ ਬਿਜਲੀ ਦੇ ਖੰਭੇ ਹੋਣ, ਚਾਹੇ ਟਰਾਂਸਫਾਰਮ, ਉੱਥੇ ਨਹੀਂ ਲਗਾਇਆ ਜਾ ਸਕਦਾ, ਫਿਰ ਵੀ ਲੱਗ ਸਕਦਾ, ਤੁਸੀਂ ਲਗਾ?
ਨਹੀਂ ਨਹੀਂ, ਅਸੀਂ ਸਰ ਧੱਕੇਸ਼ਾਹੀ ਕਿਸੇ ਨਾਲ ਨਹੀਂ ਕਰ ਰਹੇ, ਅਸੀਂ ਕਿਸੇ ਨਾਲ ਨਹੀਂ ਧੱਕੇਸ਼ਾਹੀ ਕਰ ਰਹੇ। ਅਸੀਂ ਤੇ ਜਿਨ੍ਹਾਂ ਨੇ ਤੁਹਾਨੂੰ ਆਪਣੇ ਆਪੋਜੀਟ, ਜਿਨ੍ਹਾਂ ਨੇ ਜਿਹੜੇ ਕੰਮ ਰੋਕਦੇ ਪਏ ਆ, ਅਸੀਂ ਤੇ ਉਹਨਾਂ ਨੂੰ ਵੀ ਨਾਲ ਲੈ ਕੇ ਚੱਲ ਰਹੇ ਹਾਂ ਜੀ। ਅਸੀਂ ਕਿਸੇ ਦੀ ਗੱਲ ਨਹੀਂ, ਆਪਣੇ ਸਰਕਾਰੀ ਥਾਂ ਚਲਾ ਰਹੇ ਹਾਂ ਜੀ ਆਪਣੇ। ਇਹ ਇਹਨਾਂ ਦੀ ਸਿਰਫ ਇਹਨਾਂ ਦੀ ਮੰਗ ਸੀ, ਇਹਨਾਂ ਦੇ ਗੇਟ ਅੱਗੇ ਆ ਰਿਹਾ ਸੀ ਟਰਾਂਸਫਾਰਮ, ਇਹ ਕਹਿੰਦੇ ਗੇਟ ਤੋਂ ਅੱਗੇ ਕਰਨਾ, ਮੈਂ ਜੀ ਅੱਗੇ ਕਰਤਾ।